ਦਰਦਨਾਕ ਸੜਕ ਹਾਦਸੇ ਦੀਆਂ ਇਹ ਤਸਵੀਰਾਂ garhshankar ਦੀਆਂ ਨੇ, ਜਿੱਥੇ ਬੀਤੀ ਰਾਤ ਇੱਕ ਟੈਂਕਰ ਅਤੇ ਟਾਟਾ 207 ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਦਰਜਨਾਂ ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਿਕ ਇੱਕ ਪਰਿਵਾਰ ਆਪਣੇ ਹੋਰ ਰਿਸ਼ਤੇਦਾਰਾਂ ਦੇ ਨਾਲ ਲੁਧਿਆਣਾ ਤੋਂ ਕਿਸੇ ਰਿਸ਼ਤੇਦਾਰ ਦੇ ਵਿਆਹ ਸਮਾਗਮ ਤੋਂ ਵਾਪਸ ਆ ਰਹੇ ਸਨ ਕਿ ਰਸਤੇ ਦੇ ਵਿੱਚ ਕਿ garhshankar ਨੇੜੇ ਤਹਿਸੀਲ ਕੰਪਲੈਕਸ ਦੇ ਕੋਲ ਸਾਹਮਣੇ ਤੋਂ ਆ ਰਹੇ ਇੱਕ ਟੈਂਕਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਟਾਟਾ 207 ਦੇ ਵਿੱਚ ਸਵਾਰ 14 ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਗਈ, ਜਦਕਿ ਜ਼ਖਮੀਆਂ ਦੇ ਵਿੱਚੋਂ 4 ਦੀ ਹਾਲਤ ਨਾਜ਼ੁਕ ਹੋਣ ਕਾਰਨ ਉਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ।
ਲੁਧਿਆਣੇ ਵੱਲੋਂ ਆ ਰਹੇ ਸੀ ਅਤੇ ਅਸੀਂ ਕਚਹਿਰੀਆਂ ਮੂਹਰੇ ਰੋਕਣੀ ਸੀਗੀ ਗੱਡੀ, ਉੱਥੇ ਲਾਉਣਾ ਸੀਗਾ ਉਹਨਾਂ ਨੂੰ, ਰਿਸ਼ਤੇਦਾਰਾਂ ਨੂੰ ਕਿਸੇ ਨੂੰ। ਗੱਡੀ ਰੁਕ ਵੀ ਗਈ ਸੀ। ਸਾਨੂੰ ਇੱਦਾਂ ਨਹੀਂ ਕੁਛ ਪਤਾ ਲੱਗਿਆ, ਟਰਾਲਾ ਬੈਕ ਸਾਈਡ ਟਰਾਲੀ ਪਿੱਛੇ ਲੱਗਿਆ, ਉਹਦੇ ਪਿੱਛੇ ਲੱਗਿਆ। ਕਿੱਧਰੋਂ ਆ ਰਿਹਾ ਹੋਣਾ ਉਹ ਭਾਅ ਜੀ, ਸਾਨੂੰ ਇਸ ਵੇਲੇ ਕੁਛ ਨਹੀਂ ਪਤਾ ਲੱਗਿਆ ਕਿੱਧਰੋਂ ਆ ਗਿਆ। ਸਾਨੂੰ ਤਾਂ ਬਸ ਅਸੀਂ ਜਿੱਦਾਂ ਸ਼ੋਰ ਹੋ ਗਏ ਗੱਡੀ 'ਚ ਤਾਂ ਪਤਾ ਲੱਗਿਆ।
ਉਧਰ ਜਦੋਂ ਇਸ ਹਾਦਸੇ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਅੱਜ ਥਾਣਾ ਹਾਜ਼ਰ ਸੀ ਕਿ ਇੱਕ ਇਨਫੋਰਮੇਸ਼ਨ ਆਈ ਕਿ ਕਚਹਿਰੀਆਂ ਅੱਗੇ ਇੱਕ ਐਕਸੀਡੈਂਟ ਹੋਇਆ, ਜਿੱਥੇ ਮੌਕੇ ਜਾ ਕੇ ਦੇਖਿਆ ਤਾਂ ਇੱਕ ਤੇਲ ਟੈਂਕਰ ਟਰੱਕ ਜਿਹੜਾ ਹੁਸ਼ਿਆਰਪੁਰ ਸਾਈਡ ਤੋਂ ਆ ਰਿਹਾ ਸੀ ਅਤੇ ਇੱਕ ਗੱਡੀ ਜਿਹੜੀ ਇੱਧਰੋਂ ਟਾਟਾ 207 ਸਵਾਰੀਆਂ ਸਮੇਤ ਕਿਸੇ ਫੰਕਸ਼ਨ ਤੋਂ ਲੁਧਿਆਣਾ ਵੱਲੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ। ਜਦੋਂ ਕਚਹਿਰੀਆਂ ਅੱਗੇ ਆਏ ਤਾਂ ਅੱਗੇ ਤੇਲ ਟੈਂਕਰ ਜਿਹੜਾ ਨਾ ਰਫ਼ਤਾਰ ਆਪਸ ਵਿੱਚ ਟਕਰਾ ਗਏ, ਜਿਸ ਨਾਲ ਤੇ ਕਾਫੀ ਸੱਟਾਂ ਲੱਗੀਆਂ ਅਤੇ ਜਿਹਨੂੰ ਸਿਵਲ ਹਸਪਤਾਲ ਰੈਫਰ ਦਾਖਲ ਕੀਤਾ ਗਿਆ ਅਤੇ ਜਿਨ੍ਹਾਂ ਵਿੱਚੋਂ ਪਤਾ ਲੱਗਿਆ ਜਾ ਕੇ ਵੀ ਦੋ, ਇੱਕ ਲੇਡੀ ਅਤੇ ਇੱਕ ਜੈਂਟਸ ਦੀ ਮੌਤ ਹੋ ਚੁੱਕੀ ਹੈ। ਇਹਦੀ ਕਾਰਵਾਈ, ਜਿਹੜਾ ਡਰਾਈਵਰ ਆ ਉਹ ਵੀ ਆਪਣੇ ਵਿੱਚੋਂ ਪੱਟ ਕੇ ਕੱਢਿਆ ਗਿਆ, ਬਾਰੀ ਪੱਟ ਕੇ, ਅਤੇ ਜਿਹਨੂੰ ਵੀ ਗੱਡੀ ਰਾਹੀਂ ਭੇਜਿਆ ਗਿਆ।
ਜ਼ਿਕਰਯੋਗ ਹੈ ਕਿ ਸੂਬੇ ਅੰਦਰ ਸੜਕੀ ਹਾਦਸਿਆਂ ਦਾ ਗ੍ਰਾਫ ਕਾਫੀ ਤੇਜ਼ੀ ਦੇ ਨਾਲ ਵਧ ਰਿਹਾ ਹੈ, ਜੋ ਕਿ ਇੱਕ ਗੰਭੀਰ ਮੁੱਦਾ ਬਣ ਗਿਆ ਹੈ। garhshankar ਤੋਂ ਸੰਜੀਵ ਕੁਮਾਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।